ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿ ਜਿਹੜਾ insurance ਹੈ, ਠੀਕ ਹੈ ਜੀ, ਇਹ ਬੀਮਾ ਕੀ ਚੀਜ਼ ਹੁੰਦੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਦਾ, ਜਦੋਂ ਵੀ ਤੁਸੀਂ ਬੀਮੇ ਦਾ ਨਾਮ ਸੁਣਦੇ ਹੋ ਜਾਂ insurance ਦਾ ਨਾਮ ਸੁਣਦੇ ਹੋ, ਕਿਤੇ ਵੀ ਸ਼ਬਦ ਸੁਣਦੇ ਹੋ, ਤਾਂ ਤੁਹਾਨੂੰ lic ਦਾ ਜਿਹੜਾ ਨਾਮ ਹੈ ਸਭ ਤੋਂ ਪਹਿਲਾਂ ਯਾਦ ਆਉਂਦਾ ਵੀ ਜਿਹੜਾ lic ਹੈਗਾ ਕੰਪਨੀ, ਉਹ ਬੀਮੇ ਕਰਦੀ ਹੈ। ਬਾਕੀ ਤੁਹਾਨੂੰ ਮੈਂ ਦੱਸਦਾ ਜੀ, ਬੀਮੇ ਕਰਨ ਵਾਲੀਆਂ ਹੋਰ ਵੀ ਬਥੇਰੀਆਂ ਕੰਪਨੀਆਂ ਨੇ, ਜਿਵੇਂ ਕਿ ਐਚ ਡੀ ਐਫ ਸੀ ਹੋ ਗਿਆ, ਠੀਕ ਹੈ ਜੀ, ਬਜਾਜ ਅਲਾਇੰਸ ਹੋ ਗਿਆ, ਠੀਕ ਹੈ ਜੀ, ਹੋਰ ਵੀ ਇਹ ਕਾਫੀ ਕੰਪਨੀਆਂ ਨੇ ਜਿਹੜੇ ਬੀਮਾ ਕਰਦੇ ਨੇ। ਪਰ ਆਪਾਂ ਉਹ ਗੱਲ 'ਤੇ ਅੱਜ ਨਹੀਂ ਆਵਾਂਗੇ ਕਿਹੜੀਆਂ ਕਿਹੜੀਆਂ ਕੰਪਨੀਆਂ ਬੀਮਾ ਕਰਦੀਆਂ ਨੇ ਅਤੇ ਕਿਹੜੇ ਕਿਹੜੇ scheme ਆ ਉਹਨਾਂ ਬੀਮਾ ਕੰਪਨੀਆਂ ਦਾ। ਤਾਂ ਅੱਜ ਆਪਾਂ ਦੱਸਾਂਗੇ ਜਿਹੜਾ ਇਹ insurance ਹੈ ਇਹ ਕੀ ਹੁੰਦਾ ਹੈ, ਅਸਲ 'ਚ insurance ਹੁੰਦਾ ਕੀ ਹੈ, ਬੀਮਾ ਹੁੰਦਾ ਕੀ ਹੈ, ਇਹਨੂੰ ਆਪਾਂ ਅੱਜ ਸਮਝਾਂਗੇ ਤਾਂ ਜੋ ਤੁਹਾਨੂੰ ਇਹਦਾ ਲਾਭ ਲੈਣ ਵਕਤ ਜਦੋਂ ਵੀ ਤੁਸੀਂ ਕੋਈ ਪਾਲਿਸੀ ਕਰਾਓ ਤਾਂ ਤੁਹਾਨੂੰ ਫਾਇਦਾ ਹੋਵੇ ਉਹਦਾ, ਠੀਕ ਹੈ ਜੀ। ਅਤੇ ਜੇ ਤੁਸੀਂ ਹਾਲੇ ਤੱਕ ਬੀਮਾ ਨਹੀਂ ਲਿਆ ਤਾਂ ਤੁਹਾਨੂੰ ਪਤਾ ਹੋ ਸਕੇ ਕਿ ਮੈਨੂੰ ਬੀਮਾ ਲੈਣਾ ਚਾਹੀਦਾ ਹੈ ਜਾਂ ਨਹੀਂ ਲੈਣਾ ਚਾਹੀਦਾ ਹੈ। ਅਤੇ ਜਿਨ੍ਹਾਂ ਨੇ ਬੀਮਾ ਨਹੀਂ ਲਿਆ ਉਹ ਵੀ ਇਸ ਵੀਡੀਓ ਨੂੰ ਜ਼ਰੂਰ ਦੇਖਣ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਸਾਨੂੰ ਬੀਮੇ ਦੀ ਅਸਲ ਦੇ ਵਿੱਚ ਜ਼ਰੂਰਤ ਹੈਗੀ ਹੈ, ਸਾਨੂੰ ਬੀਮਾ ਕਰਾਉਣਾ ਚਾਹੀਦਾ ਹੈ। ਤਾਂ ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ, ਕਿਉਂਕਿ ਅਸੀਂ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਂਦੇ ਰਹਿੰਦੇ ਤੁਹਾਡੇ ਤੱਕ, ਤਾਂ ਕਿ ਉਹਨਾਂ ਦਾ ਤੁਸੀਂ ਲਾਭ ਲੈ ਸਕੋ। ਤਾਂ ਦੋਸਤੋ, ਆਪਾਂ ਗੱਲ ਕਰਦੇ ਹਾਂ ਬੀਮਾ, ਠੀਕ ਹੈ ਜੀ। ਬੀਮੇ ਦੀ ਗੱਲ ਕਰੀਏ ਤਾਂ ਇਹ ਬੀਮਾ ਕੀ ਚੀਜ਼ ਹੁੰਦਾ ਹੈ ਕਿਸੇ ਨੂੰ ਪਤਾ ਹੀ ਨਹੀਂ ਹੈਗਾ। ਤਾਂ ਦੋਸਤੋ, ਜਦੋਂ ਵੀ ਕੋਈ ਤੁਹਾਡੇ ਕੋਲ ਘਰੇ ਆਉਂਦਾ ਹੈ, ਠੀਕ ਹੈ ਜੀ, ਬੀਮਾ ਸਮਝਾਉਣ, ਤਾਂ ਉਹਨਾਂ ਨੂੰ ਇੱਕ ਇਨਵੈਸਟਮੈਂਟ ਪਲਾਨ ਵਜੋਂ ਸਮਝਾਇਆ ਜਾਂਦਾ ਤੁਹਾਨੂੰ ਵੀ ਇਹ ਤੁਸੀਂ ਇੰਨੇ ਪੈਸੇ ਜਮ੍ਹਾਂ ਕਰਾਓ, ਹਜ਼ਾਰ ਰੁਪਇਆ ਸਾਨੂੰ ਮਹੀਨੇ ਦਿਓ, ਬਾਰਾਂ ਮਹੀਨਿਆਂ ਦੇ ਤੁਹਾਡੇ ਬਾਰਾਂ ਹਜ਼ਾਰ ਹੋ ਜਾਣਗੇ, ਤੁਸੀਂ ਪੰਦਰਾਂ ਸਾਲ ਭਰਨਾ, ਇੰਨੇ ਬਣ ਜਾਣਗੇ। ਇਹ ਚੀਜ਼ਾਂ ਤੁਹਾਨੂੰ ਸਮਝਾਈਆਂ ਜਾਂਦੀਆਂ ਨੇ। ਤਾਂ ਦੋਸਤੋ, ਅੱਜ ਆਪਾਂ ਇਹਦੇ ਦੱਸਾਂਗੇ ਇਹ ਪੈਸਾ ਜਿਹੜਾ ਭਰਨਾ ਹੈ ਅਸਲ ਦੇ ਵਿੱਚ ਇਹ ਕਿਉਂ ਭਰਨਾ ਹੈ, ਇਹ ਕਾਹਦੇ ਵਾਸਤੇ ਭਰਨਾ ਹੈ। ਤਾਂ ਦੋਸਤੋ, ਮੈਂ ਤੁਹਾਨੂੰ ਥੋੜ੍ਹਾ ਜਿਹਾ ਐਗਜ਼ਾਮਪਲ ਦਿੰਦਾ ਹਾਂ, ਫਿਰ ਆਪਾਂ ਸੌਖੇ ਤਰੀਕੇ ਨਾਲ ਸਮਝਾਂਗੇ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕੋਈ ਪਰਿਵਾਰ ਹੈ, ਠੀਕ ਹੈ ਜੀ, ਇਹਦੇ ਨਾਲ ਕਈ ਜਣੇ ਜੁੜੇ ਹੁੰਦੇ ਨੇ, ਇੱਕ ਪਰਿਵਾਰ ਦੇ ਵਿੱਚ ਕਈ ਜਣੇ ਹੁੰਦੇ ਨੇ, ਠੀਕ ਹੈ ਜੀ। ਹੁਣ ਇਸ ਪਰਿਵਾਰ ਦੇ ਵਿੱਚ ਇੱਕ ਜਣਾ ਜਾਂ ਦੋ ਜਣੇ ਜਿਹੜੇ ਕਮਾਉਣ ਵਾਲੇ ਹੁੰਦੇ ਆ, ਠੀਕ ਹੈ ਜੀ। ਮੰਨ ਲਓ ਆਪਾਂ ਇੱਕ ਇੱਕ ਪਰਿਵਾਰ 'ਚ ਇੱਕ ਜਣਾ ਕਮਾਉਣ ਵਾਲਾ ਹੈ ਅਤੇ ਇਹ ਬਾਕੀ ਸਾਰੇ ਇਹ ਜਿਹੜਾ ਉਹਦੀ ਕਮਾਈ ਦਾ ਜਿਹੜਾ ਹਿੱਸਾ ਹੈ ਉਹ ਆਪਣੇ ਜੀਵਨ ਜੀਣ ਵਾਸਤੇ ਮੰਨ ਲਓ ਇਸਤੇਮਾਲ ਕਰਦੇ ਨੇ ਜਿਹੜਾ ਇਹ ਕਮਾਉਂਦਾ ਹੈ। ਤਾਂ ਹੁਣ ਆਪਾਂ ਤੁਹਾਨੂੰ ਆਸਾਨੀ ਦੇ ਨਾਲ ਸਮਝ ਆ ਜਾਏਗਾ। ਤਾਂ ਦੋਸਤੋ, ਤੁਸੀਂ ਉਰੇ ਦੇਖੋ, ਇਹ ਬੰਦਾ ਜਦੋਂ ਕਮਾਉਂਦਾ ਹੈ, ਠੀਕ ਹੈ, ਇਹ ਸਾਰਿਆਂ ਦਾ ਖਰਚਾ ਚੱਲਦਾ ਹੈ, ਠੀਕ ਹੈ। ਮੰਨ ਲਓ ਇੱਕ ਲਾਈਫ ਹੈ ਕਿਸੇ ਬੰਦੇ ਦੀ, ਠੀਕ ਹੈ ਜੀ, ਰੱਬ ਨੇ ਉਹਦੀ ਲਾਈਫ ਲਿਖਤੀ ਹੈ ਸੱਤਰ ਸਾਲ, ਠੀਕ ਹੈ, ਸੱਤਰ ਸਾਲ ਲਾਈਫ ਲਿਖਤੀ ਹੈ ਉਹਨੇ। ਤਾਂ ਉਹ ਦੋਸਤੋ ਆਪਣੀ ਜੀਵਨ ਜੀ ਰਿਹਾ ਹੈ, ਠੀਕ ਹੈ ਜੀ, ਇੱਕ ਦੋ ਤਿੰਨ ਚਾਰ ਐਵੇਂ ਸੱਤਰ ਸਾਲ ਆਪਣੀ ਜੀਵਨ ਜੀਏਗਾ। ਤਾਂ ਜਿਹੜੇ ਇਹ ਇਹ ਬੰਦਾ ਹੈ, ਮੰਨ ਲਓ ਉਹ ਬੰਦਾ ਹੈ, ਠੀਕ ਹੈ, ਇਹ ਜਿਹੜਾ ਜੀਏਗਾ, ਤਾਂ ਬਾਕੀ ਪਰਿਵਾਰ ਹੈ ਇਹਦੇ ਨਾਲ ਹੀ ਪਿੱਛੇ ਪਿੱਛੇ ਚੱਲੇਗਾ ਇਹਦੇ, ਕਿਉਂਕਿ ਇਹ ਬੰਦਾ ਕਮਾ ਰਿਹਾ, ਇਹ ਖਾਣਗੇ ਸਾਰੇ, ਤਾਂ ਠੀਕ ਹੈ ਜੀ। ਉਸ ਤੋਂ ਬਾਅਦ ਰੱਬ ਨਾ ਕਰੇ, ਠੀਕ ਹੈ ਜੀ, ਰੱਬ ਨਾ ਕਰੇ ਇਹੋ ਜਿਹਾ ਹੋਵੇ, ਇਹ ਦਸ ਜਾਂ ਪੰਦਰਾਂ ਸਾਲ ਬੰਦਾ ਜੀਂਦਾ ਹੈ ਅਤੇ ਉਸ ਤੋਂ ਬਾਅਦ ਇਹ ਬੰਦਾ ਮਰ ਜਾਂਦਾ, ਉਹਦੀ ਡੈਥ ਹੋ ਜਾਂਦੀ ਹੈ, ਠੀਕ ਹੈ ਜੀ, ਡੈਥ ਹੋ ਜਾਂਦੀ ਹੈ, ਉਸ ਦੁਨੀਆ 'ਚ ਨਹੀਂ ਰਹਿੰਦਾ, ਠੀਕ ਹੈ। ਤਾਂ ਉਸ ਤੋਂ ਬਾਅਦ ਦੋਸਤੋ ਤੁਸੀਂ ਇਮੈਜਿਨ ਕਰੋ ਜਿਹੜੇ ਇਹਨਾਂ ਬੰਦਿਆਂ ਦਾ ਹੈ, ਠੀਕ ਹੈ ਜੀ, ਇਹ ਕੀ ਹਾਲ ਹੋਏਗਾ ਜੇ ਇੱਕ ਕਮਾਉਣ ਵਾਲਾ ਬੰਦਾ ਹੈ ਜਿਹੜਾ ਘਰ ਦੇ ਵਿੱਚ ਨਹੀਂ ਰਹਿੰਦਾ, ਤਾਂ ਉਰੇ ਤੱਕ ਤਾਂ ਜਦ ਤੱਕ ਉਹ ਜਿੰਦਾ ਸੀ ਕਿਸੇ ਨੂੰ ਕੋਈ ਚੀਜ਼ ਮਹਿਸੂਸ ਨਹੀਂ ਹੋਈ, ਕੋਈ ਦਿੱਕਤ ਵਾਲੀ ਪਰੇਸ਼ਾਨੀ ਨਹੀਂ ਆਈ, ਕਿਉਂਕਿ ਇਹ ਬੰਦਾ ਕਮਾਉਂਦਾ ਸੀ। ਹਾਂ, ਹੁਣ ਇਸ ਦੀ ਡੈਥ ਹੋ ਗਈ ਹੈ ਅਤੇ ਹੁਣ ਇਹ ਜਿਹੜਾ ਇਹ ਕਮਾਉਂਦਾ ਸੀ ਉਹ ਜਿਹੜੀ ਆਮਦਨ ਹੈ ਦੋਸਤੋ, ਠੀਕ ਹੈ ਜੀ, ਆਮਦਨ ਹੈ ਜਿਹੜੀ ਉਹ ਬੰਦ ਹੋ ਗਈ ਹੈ, ਇਨਕਮ ਬੰਦ ਹੋ ਗਈ ਹੈ। ਤਾਂ ਦੋਸਤੋ ਇਸ ਹਾਲਾਤ ਦੇ ਵਿੱਚ ਕੀ ਇਹ ਜਿਹੜੇ ਲੋਕ ਨੇ ਇਹਨਾਂ ਨੂੰ ਜੋ ਸੁਵਿਧਾ ਪਹਿਲਾਂ ਮਿਲ ਰਹੀਆਂ ਸੀ ਉਹ ਬਾਅਦ 'ਚ ਮਿਲਦੀਆਂ ਰਹਿਣਗੀਆਂ? ਜਿਵੇਂ ਕਿ ਮੰਨ ਲਓ ਜੋ ਪ੍ਰਾਈਵੇਟ ਸਕੂਲ 'ਚ ਬੱਚਾ ਪੜ੍ਹਦਾ ਸੀ, ਠੀਕ ਹੈ ਜੀ, ਟਿਊਸ਼ਨ ਜਾਂਦਾ ਸੀ, ਠੀਕ ਹੈ ਜੀ, ਚੰਗੇ ਕੱਪੜੇ ਪਾਉਂਦਾ ਸੀ, ਚੰਗੇ ਕੱਪੜੇ ਪਾਉਂਦਾ ਸੀ, ਰਿਸ਼ਤੇਦਾਰੀਆਂ 'ਚ ਘੁੰਮਦਾ ਸੀ, ਕਾਰ ਲੈਂਦਾ ਸੀ, ਠੀਕ ਹੈ ਜੀ, ਠੀਕ ਹੈ ਜੀ, ਮੋਟਰਸਾਈਕਲ 'ਤੇ, ਠੀਕ ਹੈ, ਇਹ ਜਾਂਦਾ ਸੀ। ਇਹ ਸਾਰੀਆਂ ਸੁਵਿਧਾ ਲਾ ਲਓ ਆਪਾਂ ਇਹ ਲੈ ਰਹੇ ਸੀ, ਠੀਕ ਹੈ, ਕੀ ਬਾਅਦ 'ਚ ਉਹ ਲੈ ਸਕਣਗੇ? ਕੁਝ ਸਾਲ ਤੱਕ ਲੈ ਸਕਦੇ ਆ, ਠੀਕ ਹੈ ਜੀ, ਕਿਉਂਕਿ ਜਦ ਤੱਕ ਉਹ ਜਿੰਦਾ ਹੈ। ਉਸ ਤੋਂ ਬਾਅਦ ਦੋਸਤੋ ਇਹਨਾਂ ਨੂੰ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਇਨਕਮ ਦਾ ਸਾਧਨ ਹੈ ਜਿਹੜਾ ਘਰੇ ਆਉਣਾ ਬੰਦ ਹੋ ਗਿਆ ਅਤੇ ਇਹਨਾਂ ਨੂੰ ਹੁਣ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। ਹੁਣ ਆਪਾਂ ਸਮਝਦੇ ਹਾਂ ਬੀਮਾ ਉਰੇ ਆਪਾਂ ਨੂੰ ਕਿਵੇਂ ਲਾਭ ਪਹੁੰਚਾਉਂਦਾ ਹੈ। ਤਾਂ ਦੋਸਤੋ ਜਿਵੇਂ ਕਿ ਆਪਾਂ ਸਮਝਿਆ ਕਿ ਕੁਝ ਟਾਈਮ ਜੀ ਕੇ ਜਿਹੜਾ ਬੰਦਾ ਹੈ, ਠੀਕ ਹੈ ਜੀ, ਉਹ ਨਹੀਂ ਰਿਹਾ, ਠੀਕ ਹੈ ਜੀ, ਇਹ ਘਰ ਵਾਲਿਆਂ ਨੂੰ ਪਤਾ ਲੱਗ ਗਿਆ ਹੁਣ ਬੰਦਾ ਨਹੀਂ ਰਿਹਾ। ਪਰ ਜੇ ਇਸ ਬੰਦੇ ਨੇ ਆਪਣੀ ਕੋਈ ਵੀ ਪਾਲਿਸੀ, ਆਪਾਂ ਐਲ I C ਦੀ ਮੰਨ ਕੇ ਚੱਲਾਂਗੇ, ਐਲ I C ਦਾ ਬੀਮਾ ਕਰਾਇਆ ਸੀ ਇਹਨੇ, ਠੀਕ ਹੈ ਜੀ, ਐਲ I C ਦਾ ਬੀਮਾ ਕਰਵਾਇਆ ਸੀ ਉਰੇ, ਤਾਂ ਐਲ I C ਦਾ ਬੀਮਾ ਇਹਦਾ ਕੀ ਕੀ ਫਾਇਦਾ ਦੇਣ ਵਾਲਾ ਇਹਨੂੰ, ਠੀਕ ਹੈ ਜੀ, ਕੀ ਫਾਇਦਾ ਇਹਨੂੰ ਦੇਵੇਗਾ ਇਸ ਬੰਦੇ ਨੂੰ, ਇਹਦੇ ਘਰਦਿਆਂ ਨੂੰ ਕੀ ਫਾਇਦਾ ਦੇਵੇਗਾ? ਤਾਂ ਦੋਸਤੋ ਮੰਨ ਲਓ ਇਹ ਬੰਦੇ ਨੇ ਬੀਮਾ ਕਰਵਾਇਆ ਸੀ, ਠੀਕ ਹੈ ਜੀ, ਕਿਸ਼ਤਾਂ ਭਰ ਰਿਹਾ ਸੀ ਥੋੜ੍ਹੀਆਂ ਥੋੜ੍ਹੀਆਂ ਕੱਢ ਕੇ ਇਹਦੇ ਵਿੱਚੋਂ, ਆਪਣਾ ਜੋ ਵੀ ਕਮਾਈ ਕਰਦਾ ਸੀ ਇਹ ਉਹਦੇ ਵਿੱਚੋਂ ਥੋੜ੍ਹੀ ਥੋੜ੍ਹੀ ਕਿਸ਼ਤ ਇਹ ਪੇ ਕਰ ਰਿਹਾ ਸੀ, ਪਰ ਅਚਾਨਕ ਕੁਝ ਹੋਇਆ ਕਿ ਇਹ ਬੰਦਾ ਨਹੀਂ ਰਿਹਾ, ਠੀਕ ਹੈ ਜੀ। ਤਾਂ ਦੋਸਤੋ ਉਸ ਸਮੇਂ ਕੀ ਹੁੰਦਾ ਜੀ, ਜਿਹੜੀ ਇਹ ਕੋਈ ਵੀ ਬੀਮਾ ਕੰਪਨੀ ਆ, ਆਪਾਂ ਐਲ I C ਦਾ ਬੀਮਾ ਕਰਵਾਇਆ ਜੇ ਤੇ ਆਪਾਂ ਨੂੰ ਕੀ ਹੈ, ਐਲ I C ਕੀ ਕਰੇਗੀ ਇਸ ਟਾਈਮ, ਠੀਕ ਹੈ ਜੀ, ਆਪਾਂ ਨੂੰ ਜਿੰਨੇ ਦਾ ਬੀਮਾ ਕਰਵਾਇਆ ਹੈ, ਠੀਕ ਹੈ, ਉਹ ਉਨੇ ਦਾ ਪੈਸਾ ਉਰੇ ਪੇ ਕਰ ਦੇਗੀ ਘਰਦਿਆਂ ਨੂੰ, ਚਾਹੇ ਉਹ ਦਸ ਲੱਖ ਦਾ ਕਰਾਇਆ, ਚਾਹੇ ਵੀਹ ਲੱਖ ਦਾ ਕਰਾਇਆ, ਠੀਕ ਹੈ ਜੀ, ਚਾਹੇ ਤੀਹ ਲੱਖ ਦਾ ਬੀਮਾ ਕਰਵਾਇਆ, ਉਹ ਘਰਦਿਆਂ ਨੂੰ ਉਰੇ ਪੇ ਕਰ ਦੇਗੀ, ਠੀਕ ਹੈ ਜੀ, ਤਾਂ ਜੋ ਇਹਨਾਂ ਦਾ ਜਿਹੜਾ ਗੁਜ਼ਾਰਾ ਹੋ ਸਕੇ। ਔਰ ਉਸ ਤੋਂ ਬਾਅਦ ਜਿਹੜੇ ਘਰ ਦੇ ਨੇ ਉਹਨਾਂ ਨੂੰ ਇਹ ਹੋ ਜਾਂਦਾ ਵੀ ਆਪਣੇ ਕੋਲ ਸਿਰਫ ਇਹੀ ਪੈਸਾ ਹੈ, ਠੀਕ ਹੈ, ਜਦ ਤੱਕ ਆਪਣਾ ਕੋਈ ਇਨਕਮ ਦਾ ਸਾਧਨ ਦੁਬਾਰਾ ਨਹੀਂ ਹੁੰਦਾ ਉਦੋਂ ਤੱਕ ਆਪਣੇ ਕੋਲ ਇਹੀ ਪੈਸਾ ਹੈ, ਤਾਂ ਆਪਾਂ ਨੂੰ ਸੋਚ ਸਮਝ ਕੇ ਚੱਲਣਾ ਚਾਹੀਦਾ ਹੈ। ਤਾਂ ਦੋਸਤੋ ਇਹ ਹੁੰਦਾ ਬੀਮੇ ਦਾ ਫਾਇਦਾ। ਹੁਣ ਦੋਸਤੋ ਤੁਹਾਨੂੰ ਇਹ ਹੋਏਗਾ ਵੀ ਕਈ ਕਈਆਂ ਨੂੰ ਪੈਸਾ ਵਿੱਚ ਮਿਲਦਾ ਹੈ, ਉਹ ਸਕੀਮ 'ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਸਕੀਮ ਕਿਹੋ ਜਿਹੀ ਲਈ ਸੀ। ਕਈਆਂ ਬੰਦਿਆਂ ਨੇ ਹੁੰਦਾ ਜੀ, ਜਿਵੇਂ ਹੁਣ ਇਹ ਵੀਹ ਸਾਲ ਦਾ ਬੀਮਾ ਹੈ, ਠੀਕ ਹੈ ਜੀ, ਵੀਹ ਸਾਲ ਦਾ ਬੀਮਾ ਹੈ, ਪਹਿਲੇ ਸਾਲ ਤੋਂ ਭਰਨਾ ਸ਼ੁਰੂ ਕੀਤਾ, ਵੀਹ ਸਾਲ ਤੱਕ ਭਰਨਾ ਹੈ, ਠੀਕ ਹੈ। ਉਹਦੇ ਵਿੱਚ ਕੀ ਹੁੰਦਾ, ਪੰਜਵੇਂ ਸਾਲ ਪੈਸੇ ਮਿਲ ਜਾਂਦੇ ਨੇ, ਦਸਵੇਂ ਸਾਲ ਪੈਸੇ ਮਿਲ ਜਾਂਦੇ ਨੇ, ਪੰਦਰ੍ਹਵੇਂ ਸਾਲ ਪੈਸੇ ਮਿਲ ਜਾਂਦੇ, ਕੁਛ ਮਨੀ ਬੈਕ ਮਿਲਦਾ ਹੈ, ਠੀਕ ਹੈ ਜੀ। ਤਾਂ ਜਿਹੜਾ ਵੀਹ ਸਾਲ ਦੇ ਬਾਅਦ 'ਚ ਜਿਹੜਾ ਉਹਨੇ ਭਰਿਆ ਹੁੰਦਾ ਥੋੜ੍ਹਾ ਬਹੁਤਾ ਵਿਆਜ ਸਮੇਤ ਮਿਲ ਜਾਂਦਾ, ਕਿਉਂਕਿ ਵਿਆਜ ਤਾਂ ਉਹਨੂੰ ਪਹਿਲਾਂ ਹੀ ਵਿੱਚ ਵਿੱਚ ਮਿਲ ਗਿਆ। ਕਈਆਂ ਨੂੰ ਇਹ ਹੁੰਦਾ ਕਿ ਜਿਹੜਾ ਜਿਹੜਾ ਲਾਸਟ 'ਚ ਵੀਹਵੇਂ ਸਾਲ ਹੀ ਸਾਰਾ ਪੈਸਾ ਮਿਲਦਾ ਹੈ, ਠੀਕ ਹੈ ਜੀ। ਇਹ ਕੁਝ ਅਲੱਗ-ਅਲੱਗ ਸਕੀਮਾਂ ਹੁੰਦੀਆਂ ਨੇ। ਜੇ ਤੁਸੀਂ ਇਹ ਸਕੀਮਾਂ ਜਾਣਨਾ ਚਾਹੁੰਦੇ ਹੋ ਕਿ ਸਾਨੂੰ ਦੱਸੋ ਕਿ insurance ਕਿਹੜੇ-ਕਿਹੜੇ ਤਰ੍ਹਾਂ ਦੇ ਹੁੰਦੇ ਨੇ, ਕਿਵੇਂ ਕਿਵੇਂ insurance ਕੰਮ ਕਰਦਾ ਹੈ, ਠੀਕ ਹੈ ਜੀ, ਅਸੀਂ ਇੰਨੀ ਕੁ ਰਕਮ ਪਾਏ ਪੇ ਕਰ ਸਕਦੇ ਹਾਂ, ਸਾਨੂੰ ਕਿਹੜਾ ਬੈਸਟ ਬੀਮਾ ਹੈ ਸਾਨੂੰ ਦੱਸੋ, ਉਹਦੇ ਬਾਰੇ ਅਸੀਂ ਤੁਹਾਨੂੰ ਇੱਕ ਨਵੀਂ ਵੀਡੀਓ 'ਚ ਦੱਸ ਦਾਂਗੇ। ਜੇ ਤੁਸੀਂ ਕਮੈਂਟ 'ਚ ਦੱਸ ਦਿਓ ਸਾਨੂੰ ਕਿ ਅਸੀਂ ਬੀਮਾ ਕਰਾਉਣਾ ਹੈ, ਸਾਨੂੰ ਤੁਸੀਂ ਆਪਣੀ ਪ੍ਰੋਬਲਮ ਲਿਖ ਦਿਓ ਕਿ ਤੁਹਾਡੀ ਆਮਦਨ ਕਿੰਨੀ ਕੁ ਹੈ, ਠੀਕ ਹੈ ਜੀ, ਬੱਚੇ ਛੋਟੇ ਨੇ ਕਿ ਵੱਡੇ ਨੇ, ਉਸੇ ਹਿਸਾਬ ਨਾਲ ਅਸੀਂ ਤੁਹਾਨੂੰ ਬੀਮੇ ਦੀ ਇੱਕ ਨਵੀਂ ਸਕੀਮ ਦੱਸ ਦਾਂਗੇ ਕਿ ਤੁਹਾਡੇ ਵਾਸਤੇ ਕਿਹੜਾ ਬੀਮਾ ਹੈ ਜਿਹੜਾ ਉਹ ਬੈਟਰ ਹੋਣ ਵਾਲਾ ਹੈ। ਕਿਉਂਕਿ ਦੋਸਤੋ ਜੇ ਬੀਮਾ ਜ਼ਰੂਰ ਕਰਵਾਉਣਾ ਚਾਹੀਦਾ, ਇਹਦਾ ਫਾਇਦਾ ਇਹ ਹੁੰਦਾ ਜੀ, ਤੁਸੀਂ ਉਰੇ ਇਹ ਨਾ ਸਮਝੋ ਕਿ ਜੇ ਆਪਾਂ ਮੰਨ ਲਓ ਰੱਬ ਨਾ ਕਰੇ ਬੰਦਾ ਨਹੀਂ ਰਹਿੰਦਾ ਤਾਂ ਹੀ ਪੈਸੇ ਮਿਲਣਗੇ। ਆਪਾਂ ਕਹਿੰਦੇ ਇਹਨੂੰ ਬੰਦੇ ਨੂੰ ਕੁਛ ਵੀ ਨਹੀਂ ਹੋਇਆ, ਠੀਕ ਹੈ, ਇਹ ਚੰਗਾ ਭਲਾ ਜਿਉਂਦਾ, ਵਾਹਿਗੁਰੂ ਦੀ ਮਿਹਰ ਹੈ, ਠੀਕ ਹੈ। ਪਰ ਉਰੇ ਕੀ ਹੁੰਦਾ, ਉਰੇ ਦੇਖੋ ਜੀ, ਇਹ ਕਿਸ਼ਤਾਂ ਭਰ ਰਿਹਾ, ਠੀਕ ਹੈ ਜੀ, ਪਰਿਵਾਰ ਵੀ ਖੁਸ਼ ਹੈਗਾ, ਕਿਸ਼ਤਾਂ ਵੀ ਭਰਿਆ। ਜਿਹੜਾ ਇਹਨੇ ਬੀਮਾ ਭਰਿਆ ਹੁੰਦਾ, ਇਹ ਦੇਖੋ ਬੀਮਾ ਭਰਿਆ ਹੁੰਦਾ, ਇਹ ਲਾਸਟ 'ਚ ਇਹਨੂੰ ਵਿਆਜ ਸਮੇਤ ਉਰੇ ਮਿਲ ਜਾਏਗਾ, ਠੀਕ ਹੈ ਜੀ, ਜਿਹੜੇ ਇਹਨੇ ਪੈਸੇ ਭਰੇ ਆ ਵਿਆਜ ਸਮੇਤ ਉਰੇ ਮਿਲ ਜਾਣਗੇ। ਪਰ ਇੱਕ insurance ਹੋ ਗਿਆ, ਜੇ ਮੈਂ ਨਾ ਰਹਾਂ ਤਾਂ ਕੰਪਨੀ ਮੇਰੇ ਪਰਿਵਾਰ ਨੂੰ ਕੀ ਦੇਵੇਗੀ? ਇਹ ਬੰਦਾ ਕਮਿਟਮੈਂਟ ਕਰਦਾ ਕੰਪਨੀ ਦੇ ਨਾਲ ਵੀ ਜੇ ਮੈਂ ਨਾ ਨਹੀਂ ਰਿਹਾ ਤਾਂ ਤੁਸੀਂ ਕੀ ਦਿਓਗੇ। ਤਾਂ ਉਸ ਹਿਸਾਬ ਨਾਲ ਬੰਦੇ ਨੂੰ ਪੁੱਛਿਆ ਜਾਂਦਾ ਵੀ ਤੂੰ ਦਸ ਲੱਖ ਲਏਗਾ ਕਿ ਵੀਹ ਲੱਖ ਲਏਗਾ, ਉਹਦੇ ਹਿਸਾਬ ਨਾਲ ਤੇਰੀਆਂ ਕਿਸ਼ਤਾਂ ਬਣਾ ਦਾਂਗੇ ਅਸੀਂ। ਜੇ ਦੋਸਤੋ ਕੋਈ ਦਸ ਲੱਖ ਲੈਂਦਾ ਕਿਸ਼ਤ ਜ਼ਿਆਦਾ ਆ ਜਾਂਦੀ ਹੈ, ਪੰਜ ਲੱਖ ਲੈਂਦਾ ਕਿਸ਼ਤ ਥੋੜ੍ਹੀ ਘੱਟ ਆ ਜਾਂਦੀ ਹੈ। ਇਹ ਡਿਪੈਂਡ ਕਰਦਾ ਤੁਸੀਂ ਬੀਮਾ ਕਿੰਨੇ ਚਿਰ ਦਾ ਕਰਵਾਇਆ, ਠੀਕ ਹੈ, ਅਤੇ ਕਿੰਨੀ ਅਮਾਊਂਟ ਦਾ ਬੀਮਾ ਤੁਸੀਂ ਕਰਵਾਇਆ, ਉਸ 'ਤੇ ਡਿਪੈਂਡ ਕਰਦਾ ਤੁਹਾਡੀਆਂ ਕਿਸ਼ਤਾਂ, ਠੀਕ ਹੈ ਜੀ, ਕਿਸ਼ਤਾਂ ਤੁਹਾਡੀਆਂ ਉਸ 'ਤੇ ਡਿਪੈਂਡ ਕਰਦੀਆਂ ਨੇ ਕਿੰਨੀਆਂ ਨੇ। ਹੁਣ ਆਪਾਂ ਗੱਲ ਕਰੀਏ ਤਾਂ ਜੇ ਦੋਸਤੋ ਪੰਜ ਲੱਖ ਦਾ ਬੀਮਾ ਕਰਾਉਂਦੇ ਹੋ, ਠੀਕ ਹੈ, ਜੇ ਤੁਸੀਂ ਇਹ ਕਰਾਉਂਦੇ ਦਸ ਸਾਲ ਦਾ, ਠੀਕ ਹੈ, ਜਿੰਨੀ ਰਕਮ ਆਏਗੀ, ਅਗਰ ਤੁਸੀਂ ਇਹਨੂੰ ਦਸ ਪੰਜ ਲੱਖ ਦਾ ਹੀ ਬੀਮਾ, ਠੀਕ ਹੈ ਜੀ, ਅਗਰ ਇਹਨੂੰ ਵੀਹ ਸਾਲ ਕਰ ਦਿੰਦੇ ਹੋ ਤਾਂ ਕਿਸ਼ਤਾਂ ਦੋਸਤੋ ਵੱਧ ਜਾਣਗੀਆਂ। ਜਿੱਥੇ ਇੱਕ ਸਾਲ ਦੀ ਇੱਕ ਕਿਸ਼ਤ ਬਣੀ ਦਸ ਕਿਸ਼ਤਾਂ, ਜਿ ਉਸੇ ਤਰ੍ਹਾਂ ਹੀ ਸਾਲ ਦੀ ਇੱਕ ਕਿਸ਼ਤ ਵੀਹ ਸਾਲਾਂ 'ਚ ਵੀਹ ਕਿਸ਼ਤਾਂ ਹੋ ਜਾਣਗੀਆਂ, ਯਾਨੀ ਅੱਧੋ ਅੱਧ ਦਾ ਫਰਕ ਪੈ ਜਾਏਗਾ ਤੁਹਾਨੂੰ। ਇਸ ਹਿਸਾਬ ਨਾਲ ਕਈ ਤਰ੍ਹਾਂ ਦੇ ਬੀਮੇ ਹੁੰਦੇ ਨੇ, ਤੁਹਾਨੂੰ ਸਮਝਾਵਾਂਗੇ। ਪਰ ਮੋਟੀ ਮੋਟੀ ਅੱਜ ਇਹ ਗੱਲ ਸੀ ਕਿ ਤੁਹਾਨੂੰ ਜਿਹੜਾ ਬੀਮਾ ਹੈ, insurance, ਅਸਲ 'ਚ ਇਹ insurance ਇਹ ਹੁੰਦਾ ਕੀ ਹੈ, ਕਿਉਂ ਇਹਦੀ ਲੋੜ ਹੈ, ਸਾਨੂੰ ਕਰਵਾਉਣਾ ਚਾਹੀਦਾ ਜਾਂ ਨਹੀਂ ਕਰਵਾਉਣਾ ਚਾਹੀਦਾ। ਹੁਣ ਤੁਹਾਨੂੰ ਬੀਮਾ ਸਮਝ ਆ ਗਿਆ ਕੀ ਚੀਜ਼ ਹੁੰਦੀ ਹੈ। ਜੇ ਆਪਾਂ ਨਹੀਂ ਰਹਿੰਦੇ ਤਾਂ ਵੀ ਆਪਾਂ ਨੂੰ ਕੰਪਨੀ ਪੇ ਕਰਦੀ ਹੈ, ਅਤੇ ਆਪਾਂ ਜੇ ਮੰਨ ਲਓ ਜਿਉਂਦੇ ਹਾਂ, ਠੀਕ ਹੈ ਜੀ, ਆਪਣੇ ਪਰਿਵਾਰ ਦੇ ਨਾਲ, ਅਤੇ ਆਪਾਂ ਮੈਚੁਰਿਟੀ ਦੇ ਟਾਈਮ 'ਤੇ ਦੋਸਤੋ, ਮੈਚੁਰਿਟੀ ਜਦੋਂ ਹੋਏਗੀ, ਆਪਣਾ ਟਾਈਮ ਪੂਰਾ ਹੋਏਗਾ ਬੀਮੇ ਦਾ, ਆਪਾਂ ਉਸ ਟਾਈਮ ਬੀਮਾ ਕਢਵਾ ਸਕਦੇ ਹਾਂ। ਤਾਂ ਇਹਦਾ ਆਪਾਂ ਉਪਯੋਗ ਕਿਤੇ ਵੀ ਕਰੀਏ, ਚਾਹੇ ਬੱਚੇ ਦੀ ਸ਼ਾਦੀ ਦੇ ਵਿੱਚ ਕਰੀਏ, ਚਾਹੇ ਕਿਸੇ ਵੀ ਤਰੀਕੇ ਨਾਲ ਆਪਾਂ ਇਹ ਪੈਸੇ ਦਾ ਉਪਯੋਗ ਕਰ ਸਕਦੇ ਹਾਂ। ਤਾਂ ਦੋਸਤੋ ਵੀ ਇਹ ਵੀਡੀਓ ਚੰਗੀ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗਦੇ ਵੀਡੀਓ ਬੈਲ ਆਈਕਨ ਦੇ ਬਟਨ ਨੂੰ ਦਬਾ ਕੇ ਆਲ 'ਤੇ ਜ਼ਰੂਰ ਪ੍ਰੈਸ ਕਰ ਦੇਣਾ। ਤਾਂ ਦੋਸਤੋ ਚੈਨਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।